ਸ਼ਾਇਦ ਤੁਹਾਡੇ ਚੋਂ ਕੁਝ ਬੰਦਿਆਂ ਨੂੰ ਯਾਦ ਹੋਊਗਾ ਕਿ ਇਸ ਸਾਲ ਦੀ ਸ਼ੁਰੂਆਤ ਦੇ ਵਿੱਚ ਪੰਜਾਬ ਦੇ ਮਾਨਸਾ ਨਾਲ ਤਾਲੁਕ ਰੱਖਣ ਵਾਲੇ ਇੱਕ ਜੋੜੇ ਨੂੰ ਗ੍ਰਿਫਤਾਰ ਕੀਤਾ ਗਿਆ ਸੀਗਾ। ਈਡੀ ਨੇ ਗ੍ਰਿਫਤਾਰ ਕੀਤਾ ਸੀਗਾ। ਨਾਮ ਸੀ ਸੁਖਵਿੰਦਰ ਖਰੋੜ ਘਰ ਵਾਲੇ ਦਾ ਤੇ ਪਤਨੀ ਦਾ ਨਾਮ ਸ਼ਾਇਦ ਡਿੰਪਲ ਸੀ। ਈਡੀ ਨੇ ਫੜਿਆ ਸੀਗਾ। ਉਹਨਾਂ ਤੇ ਲਗਭਗ ਸੈਂਤੀ ਅਠੱਤੀ ਸੌ ਕਰੋੜ ਦੇ ਘਪਲੇ ਦਾ ਦੋਸ਼ ਸੀ ਕਥਿਤ ਤੌਰ ਤੇ। ਔਰ ਸਭ ਤੋਂ ਇੰਟਰਸਟਿੰਗ ਗੱਲ ਕਿ ਤੇਰਾਂ ਹਜ਼ਾਰ ਪੰਜ ਸੌ ਕਰੋੜ ਦਾ ਉਹਨਾਂ ਨੇ ਯੋਗੀ ਸਰਕਾਰ ਦੇ ਨਾਲ ਐਮਓਯੂ ਸਾਈਨ ਕਰ ਰੱਖਿਆ ਸੀ ਫਰਜ਼ੀ ਤੌਰ ਤੇ। ਔਰ ਉਸ ਤੋਂ ਬਾਅਦ ਆਪਣੀ ਕੰਪਨੀ ਦੀ ਐਸੀ ਗਰੋਥ ਐਸੀ ਗਰੋਥ ਚੜ੍ਹਾਈ ਵਿਖਾਈ ਕਿ ਪੂਰੇ ਇੰਡੀਆ ਦੇ ਵਿੱਚ ਪੂਰੇ ਇੰਡੀਆ ਦੇ ਵਿੱਚ ਉਹਨਾਂ ਨੇ ਪੂਰਾ ਐ ਨਿੱਠ ਕੇ ਕਹਿ ਲਓ ਕਿ ਨਾਵਾਂ ਕੁੱਟਿਆ। ਉਸ ਤੋਂ ਬਾਅਦ ਜਦੋਂ ਇਹ ਦੇਸ਼ ਛੱਡਣ ਲੱਗੇ, ਉਸ ਵੇਲੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪੰਜਾਬ ਦੇ ਮੀਡੀਆ 'ਚ ਇਹ ਖਬਰ ਆਈ ਹੋਈ ਨਹੀਂ। ਮੈਂ ਹੈਰਾਨ ਰਹਿ ਗਿਆ ਉਸ ਵੇਲੇ ਵੀ ਕਿ ਬਈ ਕਮਾਲ ਦੀ ਗੱਲ ਹੈ ਕਿ ਜਿਸ ਬੰਦੇ ਨੇ ਮਾਨਸਾ ਤੋਂ ਉੱਠ ਕੇ ਯੋਗੀ ਸਰਕਾਰ ਨੂੰ ਬੇਵਕੂਫ ਬਣਾ ਦਿੱਤਾ, ਤੇ ਕਮਾਲ ਦੀ ਗੱਲ ਹੈ ਕਿ ਸ਼ਾਇਦ ਉਹਨਾਂ ਦੇ ਸਦਨ ਦੇ ਵਿੱਚ ਵੀ ਇਹਦੀ ਗੂੰਜ ਉੱਠੀ ਸੀ ਕਿ ਬਾਈ ਕਿਵੇਂ ਫਰਜ਼ੀ ਐਮਓਯੂ ਸਾਈਨ ਕਰਕੇ ਕਿ ਬਾਈ ਹਰ ਜ਼ਿਲ੍ਹੇ ਦੇ ਵਿੱਚ ਡਾਟਾ ਸੈਂਟਰ ਬਣਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ, ਐਡੀ ਵੱਡੀ ਠੱਗੀ। ਤੇ ਪੰਜਾਬ ਦੇ ਵਿੱਚ ਇਸ ਖਬਰ ਦਾ ਸ਼ਾਇਦ ਪਤਾ ਤੱਕ ਨਹੀਂ ਲੱਗਾ, ਜੇ ਲੱਗਿਆ ਵੀ ਤੇ ਮਤਲਬ ਕਿ ਚੁਟਕੀਆਂ 'ਚ ਹੀ ਇਹ ਖਬਰ ਪਾਸੇ ਹੋ ਗਈ। ਹੁਣ ਇੱਕ ਦੂਜੇ ਵੱਡੇ ਪੰਜਾਬੀ ਦੀ ਖਬਰ ਐਸ ਹਫਤੇ ਛਾਈ ਹੈ। ਕੀ ਤੁਹਾਨੂੰ ਪਤਾ ਕਿ ਪ੍ਰਧਾਨ ਮੰਤਰੀ ਦੇ ਦਫ਼ਤਰ ਦੇ ਵਿੱਚ ਜਿਹੜਾ ਪਿਛਲੇ ਦਿਨੀ ਭੁਚਾਲ ਆਉਣ ਦੇ ਚਰਚੇ ਚੱਲੇ ਕਿ ਹਿਰੇਨ ਜੋਸ਼ੀ, ਜਿਹਦੇ ਬਾਰੇ ਆਪਾਂ ਬਾਤ ਤਫਸੀਲ ਗੱਲ ਕਰ ਚੁੱਕੇ ਹਾਂ, ਪ੍ਰਧਾਨ ਮੰਤਰੀ ਦੇ ਦਫ਼ਤਰ 'ਚ ਸ਼ਾਇਦ ਪੰਜਾਬੀ ਮੀਡੀਆ 'ਚੋਂ ਆਪਾਂ ਅਵਲ ਸੀਗੇ ਕਿ ਜਿਨ੍ਹਾਂ ਨੇ ਬਾਤ ਤਫਸੀਲ ਇਹਦੇ ਤੇ ਗੱਲ ਕੀਤੀ ਸੀਗੀ। ਹਿਰੇਨ ਜੋਸ਼ੀ ਦੇ ਨਾਮ ਦੇ ਨਾਲ ਜੁੜਦਾ ਸੀ ਇੱਕ ਨਾਮ ਨਵਨੀਤ ਸਹਿਗਲ ਦਾ। ਨਵਨੀਤ ਸਹਿਗਲ ਨਵਨੀਤ ਸਹਿਗਲ ਨੂੰ ਦੱਸਦੇ ਕਿ ਹਿਰੇਨ ਜੋਸ਼ੀ ਹੀ ਪ੍ਰਸਾਰ ਭਾਰਤੀ ਚ ਲੈ ਕੇ ਆਏ ਸੀਗੇ। ਥੋੜਾ ਜਿਹਾ ਮੈਂ ਬੈਕਗ੍ਰਾਉਂਡ ਦੱਸ ਦੇਵਾਂ ਨਵਨੀਤ ਸਹਿਗਲ ਦਾ। ਨਵਨੀਤ ਸਹਿਗਲ ਆਈਐਸ, ਤੇ ਜੇ ਤੁਸੀਂ ਵੇਖੋਗੇ ਤੇ ਐਸੇ ਆਈਐਸ ਉੱਨੀ ਸੌ ਅਠਾਸੀ ਬੈਚ ਦੇ ਸੀਗੇ, ਐਸੇ ਆਈਐਸ ਸਾਹਿਬ ਕਿ ਜਿਹੜੇ ਮਾਇਆਵਤੀ ਦੀ ਸਰਕਾਰ ਵੇਲੇ ਮਾਇਆਵਤੀ ਦੇ ਬਹੁਤ ਨੇੜੇ ਹੋ ਗਏ।
ਬਹੁਤ ਨੇੜੇ। ਉਸ ਵੇਲੇ ਬਾਰਾਂ ਡਿਪਾਰਟਮੈਂਟਾਂ ਦਾ ਕੰਮ ਸੰਭਾਲਦੇ ਸੀਗੇ। ਅੱਛਾ, ਆਮ ਤੌਰ ਤੇ ਇਹ ਹੁੰਦਾ ਹੈ ਕਿ ਬਾਈ ਜਦੋਂ ਕੋਈ ਦੂਜੀ ਸਰਕਾਰ ਆਉਂਦੀ ਹੈ ਤਾਂ ਉਹ ਇਸ ਤਰ੍ਹਾਂ ਦੇ ਜਿਹੜੇ ਬਲੂ ਆਈਡ ਹੁੰਦੇ ਆ ਉਹਨਾਂ ਨੂੰ ਪਾਸੇ ਕਰ ਦਿੰਦੇ ਆ। ਅਖਿਲੇਸ਼ ਨੇ ਥੋੜਾ ਜਿਹਾ ਪਾਸੇ ਕਰ ਦਿੱਤਾ ਤੇ ਸੰਭਲਾਤਾ ਕਿ ਆ ਧਾਰਮਿਕ ਮਾਮਲਿਆਂ ਨੂੰ ਦੇਖੋ। ਐਸਾ ਚਮਤਕਾਰ ਕੀਤਾ ਇਸ ਵਿਅਕਤੀ ਨੇ, ਐਸਾ ਚਮਤਕਾਰ ਕੀਤਾ ਕਿ ਅਖਿਲੇਸ਼ ਨੇ ਆਪਣੇ ਇਸ ਆਫੀਸਰ ਨੂੰ ਆਪਣਾ ਖਾਸਮ ਖਾਸ ਬਣਾ ਲਿਆ ਤੇ ਸੰਭਾਲ ਦਿੱਤਾ। ਫਿਰ ਉਹ ਡਿਪਾਰਟਮੈਂਟ ਜਿਹਦੇ ਚ ਗਾਂਹ ਫਿਰ ਜਾ ਕੇ ਬਹੁਤ ਚਮਕ ਬਖੇਰੀ ਅਖਿਲੇਸ਼ ਦੀ ਸਿਆਸਤ ਨੇ। ਐਕਸਪ੍ਰੈਸ ਵੇ ਆ ਨਾ ਜਿਹੜਾ, ਉਹਨਾਂ ਸਾਰੇ ਪ੍ਰੋਜੈਕਟਾਂ ਨੂੰ ਇਸੇ ਬੰਦੇ ਨੇ ਹੈੱਡ ਕੀਤਾ ਸੀਗਾ। ਤੇ ਸ਼ਾਇਦ ਕੁਝ ਬੰਦਿਆਂ ਨੂੰ ਯਾਦ ਹੋਏਗਾ ਕਿ ਉਹ ਐਕਸਪ੍ਰੈਸ ਵੇ ਦਾ ਉਦਘਾਟਨ ਸੀਗਾ, ਸਹਿਗਲ ਸਾਹਿਬ ਦਾ ਐਨ ਮੌਕੇ ਤੇ ਐਕਸੀਡੈਂਟ ਹੋ ਜਾਂਦਾ ਹੈ ਤੇ ਅਖਿਲੇਸ਼ ਅਖਿਲੇਸ਼ ਘਰ ਜਾ ਕੇ ਮਿਲਦੇ ਨੇ ਸ਼ਾਇਦ ਇਹਨਾਂ ਨੂੰ ਜਾਂ ਹਸਪੀਟਲ ਮਿਲਦੇ, ਪੱਕਾ ਮੈਨੂੰ ਯਾਦ ਨਹੀਂ, ਪਰ ਜਾ ਕੇ ਮਿਲੇ ਸਨ। ਇੰਨੀ ਮਹੱਤਤਾ ਸੀ ਇਸ ਵਿਅਕਤੀ ਦੀ। ਫਿਰ ਆ ਗਏ ਯੋਗੀ ਜੀ। ਯੋਗੀ ਜੀ ਸਤਾਰਾਂ ਚ ਜਦੋਂ ਆਏ ਤੇ ਉਸ ਤੋਂ ਬਾਅਦ ਇਹਨਾਂ ਨੂੰ ਥੋੜਾ ਗੁੱਠੇ ਲਾਈਨ ਲਾ ਕੇ ਰੱਖਿਆ ਗਿਆ। ਜਿੱਦਾਂ ਹੀ ਕੋਵਿਡ ਆਇਆ, ਕੋਵਿਡ ਦੇ ਵਿੱਚ ਤੁਹਾਨੂੰ ਪਤਾ ਹੈ ਨਾ, ਸਭ ਤੋਂ ਜ਼ਿਆਦਾ ਜੇ ਕਿਸੇ ਦੀ ਨਖੇਦੀ ਹੋ ਰਹੀ ਸੀ ਤਾਂ ਉਹ ਨਖਿੱਧ ਸਰਕਾਰ ਗਿਣੀ ਜਾਂਦੀ ਯੂਪੀ ਦੀ। ਉਸ ਤੋਂ ਪਹਿਲਾਂ ਸ਼ਾਇਦ ਹਸਪਤਾਲ ਵਾਲਾ ਬੱਚਿਆਂ ਦਾ ਕਾਂਡ ਵੀ ਹੋ ਚੁੱਕਾ ਸੀਗਾ। ਤਾਂ ਯੋਗੀ ਨੂੰ ਇੱਕ ਐਸੇ ਬੰਦੇ ਦੀ ਤਲਾਸ਼ ਸੀ ਜੋ ਮੀਡੀਆ ਮੈਨੇਜਮੈਂਟ ਦੇ ਵਿੱਚ ਮਾਸਟਰੀ ਕਰ ਮਾਸਟਰੀ ਕਰੇ ਪੂਰੀ, ਯਾਨੀ ਯੋਗੀ ਸਰਕਾਰ ਦੀ ਜਿਹੜੀ ਦਿੱਖ ਹੈ, ਭੱਲ ਹੈ ਜਿਹੜੀ, ਉਸ ਨੂੰ ਬਈ ਨਿਖਾਰਿਆ ਜਾਵੇ, ਉਸ ਨੂੰ ਚਮਕਾਇਆ ਜਾਵੇ। ਲਓ ਜੀ, ਫਿਰ ਨਵਨੀਤ ਸਹਿਗਲ ਦੀ ਚੋਣ ਹੁੰਦੀ ਹੈ ਤੇ ਫਿਰ ਉਸ ਤੋਂ ਬਾਅਦ ਤੁਸੀਂ ਵੇਖੋ ਕਿ ਕਿੱਦਾਂ ਕੋਵਿਡ ਤੋਂ ਬਾਅਦ ਜਾਂ ਕੋਵਿਡ ਦੇ ਦਰਮਿਆਨ ਯੋਗੀ ਸਰਕਾਰ ਇਹਦੇ ਤੋਂ ਉੱਭਰੀ। ਉਹ ਸਾਰਾ ਕਾਰਨਾਮਾ ਇਸ ਵਿਅਕਤੀ ਦਾ ਸੀ। ਫਿਰ ਹਿਰੇਨ ਜੋਸ਼ੀ ਇੰਡੀਆ ਦੇ ਪੂਰੇ ਮੀਡੀ ਪੂਰਾ ਮੀਡੀਆ ਜਗਤ ਹੈ ਜਿਸ ਨੂੰ ਉਹ ਕੰਟਰੋਲ ਕਰਦੇ ਸੀਗੇ, ਕੰਟਰੋਲਰ ਸੀਗੇ। ਤਾਂ ਉਸ ਹਿਰੇਨ ਜੋਸ਼ੀ ਨੇ ਇਹਨਾਂ ਨੂੰ ਲਿਆਂਦਾ ਪ੍ਰਸਾਰ ਭਾਰਤੀ 'ਚ। ਦੱਸਦੇ ਆ ਕਿ ਅੱਛਾ ਖਾਸਾ ਪੈਕੇਜ ਸੀ, ਕੋਈ ਡੇਢ ਕਰੋੜ ਮਹੀਨੇ ਦਾ ਕਹਿੰਦਾ, ਕੋਈ ਢਾਈ ਕਰੋੜ ਕਹਿੰਦਾ, ਮੈਨੂੰ ਐਗਜ਼ੈਕਟ ਮੇਰੇ ਕੋਲ ਕੋਈ ਤਸਦੀਕ ਨਹੀਂ ਹੈ ਕਿ ਮੈਂ ਕਰ ਸਕਾਂ ਕਿ ਹਾਂ ਇੰਨੇ ਪੈਸੇ ਲੈਂਦੇ ਸੀ। ਔਰ ਇਸੇ ਤੋਂ ਬਾਅਦ ਜੇ ਤੁਸੀਂ ਵੇਖੋਗੇ ਨਾ ਸਾਹਿਬ, ਕਿ ਸੁਧੀਰ ਚੌਧਰੀ ਵਿਵਾਦਤ ਪੱਤਰਕਾਰ ਹੈ, ਤਿਹਾੜੀ ਉਹਨੂੰ ਕਿਹਾ ਜਾਂਦਾ, ਤਿਹਾੜ ਜੇਲ੍ਹ ਦੇ ਵਿੱਚ ਵੀ ਉਹ ਇੱਕ ਕਿ ਦੋ ਰਾਤਾਂ ਲਾ ਕੇ ਆਇਆ ਵੈ। ਉਸ ਨੂੰ ਪੰਦਰਾਂ ਕਰੋੜ ਦੇ ਪੈਕੇਜ 'ਚ ਲੈ ਕੇ ਆਏ ਸੀਗੇ ਪ੍ਰਸਾਰ ਭਾਰਤੀ 'ਚ। ਸ਼ਾਇਦ ਤੁਹਾਡੇ ਚੋਂ ਕੁਝ ਲੋਕਾਂ ਨੇ ਉਹ ਖਬਰ ਸੁਣੀ ਹੋਵੇ। ਮਤਲਬ ਕਿ ਐਸਾ ਕੰਮ ਚੱਲਦਾ ਹੈ ਕਿ ਉਹ ਡੀਡੀ ਨਿਊਜ਼ ਤੇ ਹੁਣ ਚੌਧਰੀ ਸਾਹਿਬ ਬਹਿੰਦੇ ਆ। ਤਾਂ ਗੱਲ ਇਹ ਆ ਕਿ ਨਵਨੀਤ ਸਹਿਗਲ ਦਾ ਇੱਕ ਰੌਲਾ ਇਸ ਹਫਤੇ ਬਹੁਤ ਪੈ ਗਿਆ। ਹੁਣ ਪ੍ਰਸਾਰ ਭਾਰਤੀ 'ਚ ਲੈ ਕੇ ਆਏ ਹਿਰੇਨ ਜੋਸ਼ੀ, ਪ੍ਰਧਾਨ ਮੰਤਰੀ ਦਾ ਦਫ਼ਤਰ। ਤਾਂ ਜਿਹੜਾ ਇਹਨਾਂ ਦਾ ਕਾਰਜਕਾਲ ਸੀਗਾ, ਜੇ ਤੁਸੀਂ ਵੇਖੋਗੇ ਤਾਂ ਉਹ ਕਾਰਜਕਾਲ ਆਮ ਤੌਰ ਤੇ ਹਾਲੇ ਜੇ ਆਪਾਂ ਵੇਖੀਏ ਤਿੰਨ ਸਾਲ ਦਾ ਸੀ ਤੇ ਕੁਝ ਕੁ ਮਹੀਨੇ ਬੀਤੇ ਸਨ, ਲੰਮਾ ਸਫਾ ਸਮਾਂ ਪਿਆ ਸੀ, ਜਾਂ ਤੇ ਸੱਤਰ ਸਾਲ ਦੇ ਹੁੰਦੇ ਜਾਂ ਤਿੰਨ ਸਾਲ ਬਿਤਾ ਲੈਂਦੇ, ਪਰ ਉਸ ਤੋਂ ਪਹਿਲਾਂ ਹੀ ਇਹਨਾਂ ਨੇ ਅਸਤੀਫਾ ਦੇ ਦਿੱਤਾ। ਤੇ ਇਹ ਤਾਰ ਜੋੜੀ ਗਈ ਕਿ ਦਰਅਸਲ ਹਿਰੇਨ ਜੋਸ਼ੀ, ਜਿਨ੍ਹਾਂ ਬਾਰੇ ਖਬਰ ਉੱਠੀ ਕਿ ਮੁੱਖ ਮੰਤਰੀ ਉਹ ਸੌਰੀ ਪ੍ਰਧਾਨ ਮੰਤਰੀ ਦੇ ਦਫ਼ਤਰ ਚੋਂ ਛੁੱਟੀ ਕਰ ਦਿੱਤੀ ਗਈ ਹੈ, ਫਿਰ ਆ ਗਏ ਆ ਜੀ, ਫਿਰ ਉਹਨਾਂ ਦੇ ਪਰ ਕੁਤਰੇ ਗਏ ਵਗੈਰਾ ਵਗੈਰਾ, ਉਹ ਸਾਰੇ ਚਰਚੇ ਚੱਲਦੇ ਰਹੇ। ਪਰ ਪਰ ਇਸ ਅਸਤੀਫੇ ਨੇ ਬਹੁਤ ਕੁਝ ਸਾਫ਼ ਕਰ ਦਿੱਤਾ ਕਿ ਯਾਰ ਸਭ ਅੱਛਾ ਤੇ ਨਹੀਂ ਹੈ, ਸਭ ਅੱਛਾ ਤੇ ਨਹੀਂ ਹੈ। ਖੈਰ, ਨਵਨੀਤ ਸਹਿਗਲ ਦਾ ਅਸਤੀਫਾ ਹੋ ਗਿਆ। ਮੈਂ ਜਿਵੇਂ ਤੁਹਾਨੂੰ ਸਾਰੀ ਜਰਨੀ ਦੱਸ ਦਿੱਤੀ ਇਸ ਅਫਸਰ ਦੀ ਕਿ ਕਿਵੇਂ ਜਦੋਂ ਰਿਟਾਇਰਮੈਂਟ ਹੁੰਦੀ ਹੈ, ਯੋਗੀ ਸਰਕਾਰ ਨੂੰ ਚਮਕਾਇਆ, ਉਹਦਾ ਫਲ ਮਿਲਿਆ। ਰਿਟਾਇਰਮੈਂਟ ਤੋਂ ਬਾਅਦ ਚੌਵੀ ਚ ਜਦੋਂ ਇਹ ਰਿਟਾਇਰ ਹੋਏ, ਨਾਲ ਦੀ ਨਾਲ ਇਹਨਾਂ ਨੂੰ ਪ੍ਰਸਾਰ ਭਾਰਤੀ ਚ ਲਿਆਂਦਾ ਗਿਆ। ਅੱਛਾ ਪੈਕੇਜ ਸੀ, ਬਹੁਤ ਤਗੜਾ ਪੈਕੇਜ ਸੀ। ਉਸ ਤੋਂ ਬਾਅਦ ਅਚਾਨਕ ਸਮਾਂ ਰਹਿੰਦਿਆਂ ਇਹ ਸਮੇਂ ਤੋਂ ਪਹਿਲਾਂ, ਮਿਆਦ ਤੋਂ ਪਹਿਲਾਂ ਹੀ ਅਸਤੀਫਾ ਦੇ ਜਾਂਦੇ ਆ। ਉਸ ਵੇਲੇ ਚਰਚਾ ਹੋਈ ਕਿ ਦਰਅਸਲ ਇੱਕ ਦੋ ਚੀਜ਼ਾਂ ਸਨ। ਮਸਲਨ ਹਿਰੇਨ ਜੋਸ਼ੀ ਹਿਮਾਚਲ 'ਚ ਗੇਮ ਪਾ ਰਹੇ ਸਨ, ਚੰਡੀਗੜ੍ਹ ਯੂਨੀਵਰਸਿਟੀ ਵਾਲੇ ਸਤਨਾਮ ਸੰਧੂ ਉਹਨਾਂ ਦੀ ਕਰੀਬੀ ਇੱਕ ਬੀਬੀ, ਕਿ ਉਹਨਾਂ ਨੂੰ ਪ੍ਰੋਜੈਕਟ ਕੀਤਾ ਜਾ ਰਿਹਾ ਸੀ ਹਿਮਾਚਲ 'ਚ। ਤੇ ਇੱਕ ਗੇਮ ਇਹ ਆ ਕਿ ਨਵਨੀਤ ਸਹਿਗਲ ਨਵਨੀਤ ਸਹਿਗਲ ਦਾ ਬੇਟਾ ਵੀ ਬੇਟਾ ਵੀ ਕੁਝ ਗੇਮਿੰਗ ਕੰਪਨੀਆਂ 'ਚ ਹੈ ਤੇ ਨਾਲ ਜੋੜਿਆ ਗਿਆ ਕਿ ਹਿਰੇਨ ਜੋਸ਼ੀ ਦਾ ਸੰਪਰਕ ਸੀ, ਯਾਨੀ ਜੋ ਬੈਟਿੰਗ ਐਪਸ ਨੇ ਕੁਝ ਉਹਦੇ ਨਾਲ ਜੋੜੀ ਗਈ ਹੈ ਕਹਾਣੀ ਕਥਿਤ ਰੂਪ 'ਚ। ਮਤਲਬ ਕਿ ਇਹ ਲੱਬੋ ਲਬਾਬ ਹੈ ਹੁਣ ਤੱਕ ਦੇ ਪ੍ਰਕਰਨ ਦਾ। ਪਰ ਧਮੱਚੜ ਪੈਂਦਾ ਹੈ ਇਸ ਹਫਤੇ ਜਦੋਂ ਨਿਊਜ਼ ਲਾਂਡਰੀ ਨੇ ਇੱਕ ਖੁਲਾਸਾ ਕਰ ਦਿੱਤਾ ਸੀ, ਉਹਦਾ ਪ੍ਰਿੰਟ ਆਊਟ ਵੀ ਕਢਾਇਆ ਹੋਇਆ ਉਸ ਖਬਰ ਦਾ। ਇਹਨਾਂ ਨੇ ਕਿਹਾ ਕਿ ਇੱਕ ਸੌ ਬਾਰਾਂ ਕਰੋੜ ਦਾ ਘੁਟਾਲਾ, ਇਨਕਮ ਟੈਕਸ ਵਿਭਾਗ की गोपनीय रिपोर्ट, पैसा यूपी के नौकरशाहों की जेब में, नवनीत सहगल नवनीत सहगल सबसे बड़े लाभार्थी। ਮਤਲਬ ਇਹ ਕਹਿ ਰਹੇ ਆ ਕਿ ਸਾਡੇ ਕੋਲ ਦਸਤਾਵੇਜ਼ ਹੈ ਜੀ ਇਨਕਮ ਟੈਕਸ ਦੀ ਇੱਕ ਖੁਫੀਆ ਰਿਪੋਰਟ ਦੇ, ਜਿਨ੍ਹਾਂ ਦੇ ਵਿੱਚ ਇਹ ਹੋਇਆ। ਇਹਨੂੰ ਵੈਸੇ ਤੇ ਜੇ ਤੁਸੀਂ ਵੇਖੋਗੇ ਤੇ ਇੱਕ ਐਸਾ ਘਪਲਾ ਕਹਿ ਸਕਦੇ ਆ ਕਿ ਜਿਵੇਂ ਮੰਨ ਲਓ ਪੰਜਾਬ ਦੇ ਵਿੱਚ ਵੀ ਚੱਲਦਾ ਹੈ, ਆ ਜਿਹੜੇ ਹੈਗੇ ਆ ਨਾ ਕੁਛ ਲਾਡਲੇ ਲਾਡਲੇ ਅਦਾਰੇ ਜਾਂ ਪੱਤਰਕਾਰ, ਇਹਨਾਂ ਨੂੰ ਸਰਕਾਰ ਪੈਸੇ ਦਿੰਦੀ ਹੈ ਇਸ਼ਤਿਹਾਰਾਂ ਦੇ, ਉਹ ਬਦਲੇ 'ਚ ਐਡਵਰਟਾਈਜ਼ਮੈਂਟ ਦਿੰਦੇ ਨੇ। ਪਰ ਉਹਦੇ 'ਚ ਹੁਣ ਤੇ ਮੈਨੂੰ ਪਤਾ ਨਹੀਂ ਕੀ ਰੇਟ ਚੱਲਦਾ, ਪਿੱਛੇ ਜੇ ਤੀਹ ਦਾ ਸੀ, ਤੀਹ ਦਾ ਮਤਲਬ ਕਿ ਕਿੱਕ ਬੈਕ ਕਹਿ ਲਓ ਕਿ ਤੁਹਾਨੂੰ ਸੌ ਰੁਪਈਆ ਮਿਲਿਆ ਤੇ ਤੁਸੀਂ ਮੈਨੂੰ ਤੀਹ ਤੀਹ ਰੁਪਈਏ ਜਿਹੜੇ ਆ, ਤੁਹਾਨੂੰ ਸੌ ਰੁਪਇਆ ਵਾਈਟ 'ਚ ਮਿਲਿਆ, ਤੀਹ ਰੁਪਏ ਤੁਸੀਂ ਮੈਨੂੰ ਬਲੈਕ 'ਚ ਦੇ ਦੇ, ਬਸ ਫੰਡਾ ਇਹ ਹੁਆ। ਯਾਨੀ ਤੁਹਾਨੂੰ ਚੈੱਕ ਮਿਲਿਆ ਸੌ ਰੁਪਏ ਦਾ, ਤੁਸੀਂ ਆਪਣਾ ਬਿਜ਼ਨਸ ਕਰਤਾ, ਪਰ ਮੈਂ ਕਿਹਾ ਕਿ ਮੈਂ ਤੈਨੂੰ ਸੌ ਦਾ ਬਿਜ਼ਨਸ ਦੇ ਰਿਹਾ ਜਾਂ ਦਵਾ ਰਿਹਾ ਤੇ ਤੂੰ ਤੂੰ ਮੈਨੂੰ ਤੀਹ ਰੁਪਏ ਨਗਦ ਦੇ ਦੇਣੇ। ਬਸ ਆਹੀ ਕਹਾਣੀ। ਇਹਨੂੰ ਜੇ ਆਪਾਂ ਸਿੰਪਲੀ ਸਮਝੀਏ ਕਿ ਇੱਕ ਸੌ ਬਾਰਾਂ ਕਰੋੜ ਰੁਪਈਆ ਟੈਂਡਰਾਂ ਚੋਂ ਜਾਂ ਕੁਝ ਹੋਰ ਪ੍ਰੋਜੈਕਟਾਂ ਚੋਂ ਜਿਹੜਾ ਕਿੱਕ ਬੈਕ ਹੋਇਆ ਤੇ ਉਹਦਾ ਸਭ ਤੋਂ ਵੱਡਾ ਲਾਭ ਮਿਲਿਆ ਜੀ ਤਿੰਨ ਸਾਲਾਂ ਦੇ ਦੌਰਾਨ ਨਵਨੀਤ ਸਹਿਗਲ ਨੂੰ। ਇਹ ਤਿੰਨ ਸਾਲ ਜਿਹੜੇ ਸੀਗੇ ਉੱਨੀ ਵੀਹ ਤੋਂ ਲੈ ਕੇ ਇੱਕੀ ਬਾਈ ਤੱਕ ਦੱਸੇ ਗਏ ਕਿ ਇਸ ਦੌਰਾਨ ਚੌਵੀ ਕਰੋੜ ਕੱਟ ਮਨੀ ਜਿਹੜੀ ਆ ਨਵਨੀਤ ਸਹਿਗਲ ਨੂੰ ਪ੍ਰਾਪਤ ਹੋਈ ਆ। ਇਹ ਮੈਂ ਨਹੀਂ ਕਹਿ ਰਿਹਾ, ਨਿਊਜ਼ ਲਾਂਡਰੀ ਨੇ ਇੱਕ ਸਿਆਪਾ ਖੜਾ ਕਰ ਦਿੱਤਾ ਖੁਲਾਸਾ ਕਰਕੇ। ਪਰ ਗੱਲ ਇੱਥੇ ਹੀ ਨਹੀਂ ਰੁਕੀ, ਗੱਲ ਇੱਥੇ ਨਹੀਂ ਰੁਕੀ। ਨਵਨੀਤ ਸਹਿਗਲ ਨੇ ਨੋਟਿਸ ਭੇਜ ਦਿੱਤਾ, ਨੋਟਿਸ ਭੇਜ ਦਿੱਤਾ ਨਿਊਜ਼ ਲਾਂਡਰੀ ਨੂੰ ਨਾਲ ਦੀ ਨਾਲ ਕਿ ਤੁਸੀਂ ਮੇਰਾ ਪੱਖ ਨਹੀਂ ਲਿਆ, ਪੱਖ ਨਹੀਂ ਲਿਆ। ਇਸ ਤੋਂ ਇਲਾਵਾ ਕਿ ਇਹ ਸਾਰਾ ਕੁਝ ਜਿਹੜਾ ਉਹ ਜਾਂਚ ਦੇ ਦਾਇਰੇ 'ਚ ਆ ਗਿਆ, ਜਾਂਚ ਹੋਈ ਔਰ ਮੈਨੂੰ ਕਲੀਨ ਚਿੱਟ ਮਿਲੀ ਤੇ ਇਸ ਮਾਮਲੇ ਨੂੰ ਰਫਾ ਦਫਾ ਕਰ ਦਿੱਤਾ। ਤੁਸੀਂ ਇਹ ਅਪਡੇਟ ਕਿਉਂ ਨਹੀਂ ਕੀਤਾ? ਲਓ ਜੀ, ਹੁਣ ਇਹ ਪੰਗਾ ਪੈ ਗਿਆ। ਜੇ ਤੁਸੀਂ ਵੇਖੋਗੇ ਇਸ ਮਾਮਲੇ ਦੇ ਵਿੱਚ ਕਾਫੀ ਕੁਝ ਜਿਹੜਾ ਹੈ ਨਾ, ਕਾਫੀ ਕੁਝ ਚੱਲ ਰਿਹਾ। ਜੇ ਤੁਸੀਂ ਨੈਸ਼ਨਲ ਮੀਡੀਆ ਨੂੰ ਵਾਚੋਗੇ ਤੇ ਉੱਥੇ ਆਸਾਨੀ ਨਾਲ ਇਹ ਖਬਰ ਨਹੀਂ ਮਿਲੇਗੀ, ਪਰ ਜੇਕਰ ਤੁਸੀਂ ਯੂਟਿਊਬਰ ਜਿਹੜੇ ਅੱਜ ਕੱਲ੍ਹ ਪੱਤਰਕਾਰ ਆਪਦਾ ਯੂਟਿਊਬ ਚਲਾਉਂਦੇ ਨੇ, ਜੇ ਤੁਸੀਂ ਉੱਥੇ ਦੇਖੋਗੇ ਬਹੁਤ ਸਾਰੀਆਂ ਖਬਰਾਂ ਤੁਹਾਨੂੰ ਇਹਦੇ ਨਾਲ ਜੁੜੀਆਂ ਮਿਲ ਜਾਣਗੀਆਂ। ਪਰ ਮੈਂ ਦੱਸਣ ਜਾ ਰਿਹਾ ਸੀਗਾ ਕਿ ਬਈ ਦੋ ਬੰਦੇ ਜਿਨ੍ਹਾਂ ਨੇ ਯੂਪੀ ਦੇ ਵਿੱਚ ਤਰਥੱਲੀ ਮਚਾਈ, ਫਿਰ ਨਵਨੀਤ ਜੀ ਤੇ ਆ ਗਏ ਦਿੱਲੀ। ਅੱਜ ਉਹ ਮਤਲਬ ਕਿ ਪੂਰੀ ਚਰਚਾ ਖੱਟ ਰਹੇ ਆ। ਤੇ ਕਮਾਲ ਦੀ ਗੱਲ ਹੈ ਕਿ ਪਹਿਲਾ ਜਿਹੜਾ ਬੰਦਾ ਸੀ ਸੁਖਵਿੰਦਰ ਖਰੋੜ, ਉਹ ਮਾਨਸੇ ਦਾ ਸੀ। ਤੁਹਾਨੂੰ ਪਤਾ ਕਿ ਨਵਨੀਤ ਸਹਿਗਲ ਫਰੀਦਕੋਟ ਦਾ ਹੈ, ਇਹ ਵੀ ਪੰਜਾਬੀ ਹੈ ਸਾਹਿਬ।
ਇਹ ਵੀ ਪੰਜਾਬੀ ਹੈ। ਸੋ ਦੋ ਪੰਜਾਬੀਆਂ ਨੇ ਯੂਪੀ ਸਰਕਾਰ ਦਾ ਦਿਲ ਜਿੱਤਿਆ, ਇੱਕ ਫਰੇਬ ਨਾਲ ਤੇ ਇੱਕ ਆਪਣਾ ਕੰਮ ਵੀ ਕਰਕੇ ਗਿਆ। ਪਰ ਕੰਮ ਦੇ ਮਾਮਲੇ ਦੇ ਵਿੱਚ ਜੇ ਆਪਾਂ ਕਹੀਏ ਕਿ ਐਸਾ ਹੈ ਕਿ ਕਿਸੇ ਸਮੇਂ ਨਵਨੀਤ ਸਹਿਗਲ ਦੀ ਆਲੋਚਨਾ ਤੇ ਨਵਨੀਤ ਸਹਿਗਲ ਬਾਰੇ ਬਹੁਤ ਗੱਲਾਂ ਕੀਤੀਆਂ ਹੋਈਆਂ ਭਾਜਪਾ ਦੇ ਉੱਚ ਕੋਟੀ ਦੇ ਨੇਤਾਵਾਂ ਨੇ, ਉੱਚ ਕੋਟੀ ਦੇ ਨੇਤਾਵਾਂ ਨੇ, ਅਵਲ ਦਰਜੇ ਦੇ ਨੇਤਾਵਾਂ ਨੇ, ਪਰ ਬਾਅਦ ਦੇ ਵਿੱਚ ਉਹਨਾਂ ਨੇ ਆਪਣਾ ਅਹਿਮ ਅਹੁਦਾ ਵੀ ਇਹਨਾਂ ਨੂੰ ਦੇ ਦਿੱਤਾ, ਸੌਂਪ ਦਿੱਤਾ। ਮਤਲਬ ਇੱਕ ਤੇ ਇਹ ਪੰਜਾਬੀ। ਹਾਲਾਂਕਿ ਇਹਨਾਂ ਦੇ ਜੀਵਨ ਬਾਰੇ ਜੇ ਤੁਸੀਂ ਹੋਰ ਜਾਣਨਾ ਹੋਵੇ, ਜਨਮ ਇਹਨਾਂ ਦਾ ਹੋਇਆ ਸੀ ਫਰੀਦਕੋਟ, ਫਿਰ ਇਸ ਤੋਂ ਇਲਾਵਾ ਪੜ੍ਹਾਈ ਕੀਤੀ ਇਹਨਾਂ ਨੇ ਹਰਿਆਣੇ 'ਚ, ਤੇ ਇਹਨਾਂ ਨੇ ਸੀਏ ਦੇ ਤੌਰ ਤੇ ਵੀ ਕੰਮ ਕੀਤਾ ਹੋਇਆ, ਚਾਰਟਰਡ ਅਕਾਊਂਟੈਂਟ ਜਿਸ ਨੂੰ ਆਪਾਂ ਕਹਿ ਦਿੰਦੇ ਆ। ਸੋ ਇਹ ਇਹਨਾਂ ਦੀ ਜਰਨੀ ਆ, ਯਾਨੀ ਦੋ ਪੰਜਾਬੀ ਜਿਹੜੇ ਕਿ ਇਸ ਸਾਲ ਇਸ ਸਾਲ ਸਭ ਤੋਂ ਜ਼ਿਆਦਾ ਚਰਚਾ ਖੱਟ ਕੇ ਗਏ। ਪਰ ਕਮਾਲ ਦੀ ਗੱਲ ਹੈ ਕਿ ਇਹਨਾਂ ਬਾਰੇ ਪੰਜਾਬ ਦੇ ਵਿੱਚ ਚਰਚਾ ਬਹੁਤ ਘੱਟ ਹੁੰਦੀ ਹੈ। ਵੈਸੇ ਨਵਨੀਤ ਸਹਿਗਲ ਦੀ ਚਰਚਾ ਹਾਥਰਸ ਕਾਂਡ ਜਦੋਂ ਹੋਇਆ ਸੀਗਾ ਉਸ ਵੇਲੇ ਵੀ ਹੋਈ ਸੀ, ਕਿਉਂਕਿ ਸਾਰਾ ਕੁਝ ਇਹਨਾਂ ਨੇ ਸੰਭਾਲਿਆ ਸੀ, ਯਾਨੀ ਯੋਗੀ ਦਾ ਪੀਆਰ ਡਿਪਾਰਟਮੈਂਟ ਇਹਨਾਂ ਨੇ ਸੰਭਾਲਿਆ ਸੀਗਾ। ਤਾਂ ਖੈਰ ਇਹ ਮਾਮਲਾ ਕਾਫੀ ਕ੍ਰਿਟੀਕਲ ਹੋ ਗਿਆ, ਕਿਉਂਕਿ ਇਸ ਵੇਲੇ ਜੇ ਆਪਾਂ ਵੇਖੀਏ, ਚਾਹੇ ਸੁਧੀਰ ਚੌਧਰੀ ਨੂੰ ਪੰਦਰਾਂ ਕਰੋੜ ਦੇ ਪੈਕੇਜ 'ਚ ਲਿਆਉਣਾ ਉਹ ਵਿਵਾਦ ਦਾ ਵਿਸ਼ਾ ਹੈ, ਅਸਤੀਫਾ ਦੇਣਾ ਉਹ ਵਿਵਾਦ ਦਾ ਵਿਸ਼ਾ ਹੈ, ਇਹਨਾਂ ਨੂੰ ਰਿਟਾਇਰਮੈਂਟ ਤੋਂ ਬਾਅਦ ਕਰੋੜਾਂ ਦਾ ਪੈਕੇਜ ਦੇ ਕੇ ਪ੍ਰਸਾਰ ਭਾਰਤੀ ਦਾ ਚੇਅਰਮੈਨ ਲਾਉਣਾ, ਇਹ ਵੀ ਇੱਕ ਬੜਾ ਵੱਡਾ ਵਿਵਾਦਤ ਵਿਸ਼ਾ ਹੈ। ਫਿਰ ਇਹਨਾਂ ਸਾਰੀਆਂ ਖਬਰਾਂ ਦੇ ਦਰਮਿਆਨ ਨਵਨੀਤ ਸਹਿਗਲ ਦਾ ਨੋਟਿਸ ਭੇਜ ਦੇਣਾ ਵੀ ਘੱਟ ਰੌਚਕ ਨਹੀਂ ਹੈ। ਸੋ ਅਸੀਂ ਯਤਨ ਕਰਦੇ ਹਾਂ ਕਿ ਆਪਣੀ ਪੰਜਾਬੀ ਆਡੀਅੰਸ ਲਈ ਅਸੀਂ ਕੁਝ ਚੀਜ਼ਾਂ ਐਸੀਆਂ ਲੈ ਕੇ ਆਈਏ ਜੋ ਪੰਜਾਬੀ ਮੀਡੀਆ ਦਾ ਜਿਹੜਾ ਫਲੋ ਹੁੰਦਾ ਉਹਦੇ 'ਚ ਕਈ ਵਾਰ ਨਹੀਂ ਠਹਿਰਦੀਆਂ। ਉਮੀਦ ਕਰਦੇ ਹਾਂ ਪਸੰਦ ਆਈ ਹੋਵੇਗੀ ਕੋਸ਼ਿਸ਼। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।